ਕਿਉਂਕਿ ਅਸੀਂ ਸਾਰਿਆਂ ਨੇ ਦੇਖਿਆ ਕਿ ਬਰਗਾੜੀ ਦੇ ਵਿੱਚ ਗੁਰੂ ਸਾਹਿਬ ਦੇ ਕੀ ਹਾਲ ਹੋਏ ਸੀ ਤੇ ਕਿਵੇਂ ਪੰਜਾਬ ਦੇ ਵਿੱਚ ਉਦੋਂ ਐਡੀ ਵੱਡੀ ਐਜੀਟੇਸ਼ਨ ਹੋਈ ਜਿਹਦੇ ਵਿੱਚ ਬੰਦੇ ਸ਼ਹੀਦ ਵੀ ਹੋਏ, ਔਰ ਬਾਦਲ ਸਰਕਾਰ, ਅਕਾਲੀ ਸਰਕਾਰ ਨੇ ਉਹ ਪੁਲਿਸ ਅਫਸਰ ਜਿਹੜੇ ਕੀ ਕਹਿੰਦੇ ਆ, ਸੁਮੇਧ ਸੈਣੀ, ਉਮਰਾ ਨੰਗਲ, ਐਸਐਸਪੀ ਸ਼ਰਮਾ, ਸਾਰੇ ਉੱਥੇ ਸਿੱਖ ਸੰਗਤ ਦੇ ਉੱਤੇ ਗੋਲੀਆਂ ਚਲਾ ਕੇ ਉਹਨਾਂ ਨੇ ਸਿੱਧਾ chain of command Prakash Singh Badal, home minister Sukhbir Singh Badal, Sumedh Singh Saini DGP ਤੋਂ, ਉਮਰਾ ਨੰਗਲ ਤੋਂ ਥੱਲੇ ਤਾਈਂ ਜਾਂਦਾ। ਇਸ ਕੇਸ ਦੇ ਵਿੱਚ ਜਿਹੜੇ ਰਫਲ ਤੋਂ ਗੋਲੀਆਂ ਚੱਲੀਆਂ ਸੀ, ਉਹ ਐਵੀਡੈਂਸ ਰੂਮ 'ਚ ਉਹਦੀ ਟੈਂਪਰਿੰਗ ਵੀ ਹੋਈ ਹੈ ਔਰ ਸਟੇਟ ਨੇ ਗੁਰੂ ਸਾਹਿਬ ਦਾ ਕੋਈ ਇਨਸਾਫ ਅਜੇ ਤੱਕ ਨਹੀਂ ਦਿੱਤਾ, ਭਾਵੇਂ ਆਮ ਆਦਮੀ ਪਾਰਟੀ ਨੇ ਬਰਗਾੜੀ ਬਾਰੇ ਬਹੁਤ ਵੱਡੇ ਮੋਰਚੇ ਵੀ ਲਾਏ ਹੋਣ। ਇਹ ਜਿਹੜਾ 328 ਸਰੂਪਾਂ ਦਾ ਕੇਸ ਹੈਗਾ, ਇਹਦੇ ਲਈ ਇੱਕ ਸਾਲ ਅਸੀਂ ਬੀਬੀ ਜਗੀਰ ਕੌਰ ਦੇ ਘਰ ਦੇ ਸਾਹਮਣੇ ਬੈਠੇ ਰਹੇ ਕਿ ਇਨਸਾਫ ਦਿਓ ਤੇ ਸਤਿੰਦਰਪਾਲ ਸਿੰਘ ਕੋਹਲੀ ਦੇ ਉੱਤੇ ਕੇਸ ਦਰਜ ਕਰਨ ਵਾਸਤੇ। ਔਰ ਜਿਹੜਾ ਅਸੀਂ ਆਹ ICAI, ਜਿਹੜਾ ਚਾਰਟਰਡ ਅਕਾਊਂਟੈਂਟਸ ਦਾ ਇੰਸਟੀਚਿਊਟ ਹੈ, ਉਹਨਾਂ ਨੂੰ ਵੀ ਲਿਖ ਕੇ ਦਿੱਤਾ ਹੈ ਕਿ ਇਹਨੇ ਬਹੁਤ ਵੱਡੇ ਘਪਲੇ ਕੀਤੇ ਆ SGPC 'ਚ, ਜੋ ਈਸ਼ਰ ਸਿੰਘ ਦੀ ਰਿਪੋਰਟ ਦੇ ਵਿੱਚ ਦਰਜ ਹੈ, ਜਿਹਦੇ ਵਿੱਚ ਇਹਦੀ ਆਪ ਲਿਖੀ ਹੋਈ ਬਿਆਨ ਹੈ ਕਿ ਮੈਂ ਕੋਈ ਕੰਮ ਨਹੀਂ ਕੀਤਾ, ਨਾ ਇਹਨੇ ਬੰਦੇ ਲਾਏ। ਇਹਨੂੰ ਹਫਤੇ ਦੇ ਵਿੱਚ 3 ਦਿਨ ਉਰੇ ਅੰਮ੍ਰਿਤਸਰ ਕੱਟਣੇ ਸੀ, ਕਦੀ ਨਹੀਂ ਇਹਨੇ ਕੱਟੇ। ਇਹਨੇ SGPC ਦੇ ਖੁਦ ਸਟਾਫ ਤੋਂ ਸਾਰੀ ਆਡਿਟ ਕਰਾਈ ਹੈ, ਇਹਨੇ ਆਪਣੇ ਬੰਦੇ ਉਰੇ ਲਾਏ ਵੀ ਨਹੀਂ। 1.5 ਕਰੋੜ ਸਾਲ ਦਾ ਜਿਹੜਾ ਇਹ ਲੈ ਰਿਹਾ ਸੀਗਾ, ਉਹ ਨਿਰਾ ਤੇ ਨਿਰਾ ਫਰਾਡ ਸਾਬਤ ਆ ਰਿਹਾ, ਕਿਉਂਕਿ ਇਹਨੇ ਕੁਝ ਵੀ ਪਕੜ ਕੇ ਦਿੱਤਾ ਨਹੀਂ ਹੈਗਾ। ਹੁਣ ਇਹ ਬੰਦੇ ਨੂੰ ਬਾਰ-ਬਾਰ SGPC ਨੇ ਇੰਨੀ ਈਜ਼ੀਲੀ ਲੈਟ ਆਫ ਕਿਉਂ ਕੀਤਾ? ਇਹਦੇ ਉੱਤੇ ਬਣਦੀਆਂ ਕਾਰਵਾਈ, ਜਦ ਕਿ ਅੰਤਰਿਮ ਕਮੇਟੀ ਨੇ ਮਤੇ ਵੀ ਪਾਤੇ ਕਿ ਇਹਦੇ ਤੋਂ ਪੈਸੇ ਵਾਪਸ ਲਿੱਤੇ ਜਾਣ, ਇੰਨਾ ਟਾਈਮ ਕਿਉਂ ਲੱਗਿਆ ਹੈਗਾ? ਇਹਦਾ ਇੱਕ ਜਿਹੜਾ ਪੱਖ ਹੈ, ਉਹ ਇਹ ਹੈ ਕਿ ਇਹ ਸਤਿੰਦਰਪਾਲ ਸਿੰਘ ਕੋਹਲੀ ਸੁਖਬੀਰ ਬਾਦਲ ਦੀਆਂ ਨਿੱਜੀਆਂ ਕੰਪਨੀਆਂ 'ਚ ਵੀ ਕੰਮ ਕਰਦਾ ਹੈ। ਇਸਨੇ PTC channel ਦੇ ਵਿੱਚ ਵੀ ਇਹਦਾ ਹੱਥ ਹੈ, ਇਹਦਾ ਫਾਸਟਵੇ ਕੇਬਲਸ 'ਚ ਵੀ ਇਹਨੇ ਸੁਖਬੀਰ ਵੱਲੋਂ ਕੰਮ ਕਰਾਇਆ ਹੋਇਆ ਹੈਗਾ ਔਰ ਇਹ ਉਹਦਾ ਨਿੱਜੀ ਸਲਾਹਕਾਰ ਫਾਈਨੈਂਸ਼ੀਅਲ ਹੈ। ਇਹਦੇ ਵਿੱਚ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਸਤਿੰਦਰਪਾਲ ਸਿੰਘ ਕੋਹਲੀ ਦੇ ਜਿਹੜੇ ਰਿਲੇਸ਼ਨਸ਼ਿਪ ਬਾਦਲ ਪਰਿਵਾਰ ਦੀਆਂ ਕੰਪਨੀਆਂ ਨਾਲ ਹੈ, ਉਹਦਾ ਵੀ ਪੜਤਾਲ ਹੋਵੇ, ਕਿਉਂਕਿ ਸਾਨੂੰ ਇਸ ਗੱਲ ਦਾ ਵੀ ਸ਼ੱਕ ਹੈ ਕਿ ਸਤਿੰਦਰਪਾਲ ਸਿੰਘ ਕੋਹਲੀ ਨੂੰ ਕੰਪਨਸੇਸ਼ਨ SGPC ਵੱਲੋਂ ਦਵਾਈ ਗਈ ਹੈ। ਕੰਮ ਇੱਥੇ ਕੋਈ ਕੀਤਾ ਨਹੀਂ ਹੈਗਾ, ਜਿਹੜੇ ਕੰਮ ਕੀਤੇ ਆ ਉਹ ਬਾਦਲ ਪਰਿਵਾਰ ਦੀਆਂ ਕੰਪਨੀਆਂ ਵਾਸਤੇ ਕੀਤੇ ਆ। ਕਹਿਣ ਦਾ ਮਤਲਬ ਕਿ ਜਿਹੜਾ ਸ਼੍ਰੋਮਣੀ ਅਕਾਲੀ ਦਲ ਬਾਦਲ ਹੈ, ਜਿਸਨੇ ਆਪਣਾ ਪ੍ਰਧਾਨ SGPC ਦਾ ਰੱਖਿਆ ਹੋਇਆ ਧਾਮੀ ਸਿੰਘ ਧਾਮੀ ਜੀ, ਉਹ ਸਪਸ਼ਟ ਰੂਪ 'ਚ ਕਹਿੰਦੇ ਆ ਕਿ ਮੈਂ ਅਕਾਲੀ ਦਲ ਬਾਦਲ ਦਾ ਨੁਮਾਇੰਦਾ ਹੈਗਾ। ਇਹਨਾਂ ਨੇ ਮਿਲੀ ਭੁਗਤ ਨਾਲ ਇਹਦੀਆਂ ਕਾਰਵਾਈਆਂ ਟਾਈਮ ਸਿਰ ਤੇ ਪੂਰੀਆਂ ਕੀਤੀਆਂ ਨਹੀਂ ਹੈਗੀਆਂ ਤੇ ਸਾਨੂੰ ਇਹ ਵੀ ਸ਼ੱਕ ਹੈ ਕਿ ਇਹਦੀ ਕੰਪਨਸੇਸ਼ਨ ਵਾਪਸ ਲੈਣ ਤੇ ਉਹਨਾਂ ਨੇ, ਬਾਦਲ ਸਾਹਿਬ ਨੇ ਇਹਦੇ ਉੱਤੇ ਰੋਕ ਲਾਈ ਹੋਈ ਤੇ SGPC ਨੂੰ ਸੌਫਟ ਕਾਰਨਰ ਇਹਦੀਆਂ ਕੀਤੀਆਂ ਹੋਈਆਂ ਕਰਤੂਤਾਂ ਤੇ ਦਿੱਤਾ ਗਿਆ ਹੋਵੇ। ਫਿਰ ਧਾਮੀ ਸਾਹਿਬ ਕਹਿ ਰਹੇ ਹੈ ਕਿ ਸਰਕਾਰ ਨੂੰ ਇਹਦੇ ਵਿੱਚ ਇਨਵੈਸਟੀਗੇਸ਼ਨ ਕਰਨ ਦਾ ਕੋਈ ਕੰਮ ਨਹੀਂ ਹੈ। ਜਿਹੜੇ ਈਸ਼ਰ ਸਿੰਘ ਰਿਪੋਰਟ ਦੇ ਵਿੱਚ ਸਾਨੂੰ ਲੱਗਦਾ ਹੈਗਾ ਕੋਗਨੀਜ਼ੇਬਲ ਅਫੈਂਸ ਹੈਗੇ ਆ, ਉਹ ਕ੍ਰਿਮੀਨਲ ਬ੍ਰੀਚ ਆਫ ਟਰਸਟ, ਜਿਹੜਾ ਹੁਣ BNS 316 18, ਪਹਿਲਾਂ IPC 405, 409, ਉਹ entrustment of funds and violation of fiduciary duty, ਉਹ ਕੇਸ ਇਸ ਤੇ ਬਣਦਾ ਹੈਗਾ। ਚੀਟਿੰਗ ਐਂਡ ਡਿਸਓਨੈਸਟ ਇੰਡਿਊਸਮੈਂਟ ਦਾ ਪੈਂਦਾ ਹੈਗਾ, ਜਿਹੜਾ 318 ਤੇ 19 BNS ਦਾ ਹੈਗਾ। ਇਹ deception causing wrongful loss and inducement the case ਹੈਗਾ, ਇਹ ਵੀ ਕੋਗਨੀਜ਼ੇਬਲ ਹੈ। Forgery and use of forged documents, false audit report ਦਿੱਤੇ ਗਏ ਹੈ, ਰਿਕਾਰਡਸ ਯੂਜ਼ਡ ਐਜ਼ ਜੈਨੂਇਨ ਉਹਨਾਂ ਨੇ ਦਿਖਾਤਾ ਹੈਗਾ। ਇਹਦੇ ਵਿੱਚ BNS 334 ਤੇ 338 ਲੱਗਦਾ ਹੈਗਾ। ਫਾਲਸੀਫਿਕੇਸ਼ਨ ਆਫ ਅਕਾਊਂਟਸ ਹੁੰਦਾ, ਇਹ ਵੀ ਕੋਗਨੀਜ਼ੇਬਲ ਹੈ, ਇਹਦੇ ਵਿੱਚ BNS 344 ਲੱਗਦਾ ਹੈਗਾ। ਵਿਲਫੁਲ ਮੈਨੀਪੂਲੇਸ਼ਨ ਔਰ ਸਪਰੈਸ਼ਨ ਆਫ ਅਕਾਊਂਟਸ ਇਸ 'ਚ ਆ ਗਿਆ। ਕ੍ਰਿਮੀਨਲ ਕੰਸਪੀਰੇਸੀ ਦੇ ਵਿੱਚ ਅਸੀਂ ਸਮਝਦੇ ਹਾਂ ਧਾਮੀ ਸਾਹਿਬ ਵੀ ਇਨਵੋਲਵ ਹੈ ਔਰ ਸੁਖਬੀਰ ਸਿੰਘ ਬਾਦਲ ਵੀ ਇਨਵੋਲਵ ਹੈ, ਕਿਉਂਕਿ ਸਾਨੂੰ ਸ਼ੱਕ ਹੈ ਕਿ ਸੁਖਬੀਰ ਦੇ ਨਿੱਜੀ ਬੰਦੇ ਸਤਿੰਦਰਪਾਲ ਸਿੰਘ ਕੋਹਲੀ ਨੂੰ ਬਚਾਉਣ ਵਾਸਤੇ ਧਾਮੀ ਸਾਹਿਬ ਨੇ ਇਹ ਪੂਰੀ ਤਰ੍ਹਾਂ ਜਾਂਚ ਕੀਤੀ ਨਹੀਂ ਔਰ ਇਹ ਕ੍ਰਿਮੀਨਲ ਕੇਸ ਬਣਾਉਣ ਵਾਸਤੇ ਇਹਨਾਂ ਨੇ, ਕਿਉਂਕਿ ਇਹ ਮੁੱਖ ਸੇਵਾਦਾਰ ਹੈਗੇ ਆ SGPC ਦੇ, ਇਹ ਸਾਰੇ ਕੇਸ ਰਜਿਸਟਰ ਇਹਨਾਂ ਨੇ ਕਰਾਣੇ ਸੀਗੇ, ਕਹਿ ਕੇ ਇਹਨਾਂ ਨੇ ਇਹ ਅਦਾਲਤਾਂ 'ਚ ਲੈ ਕੇ ਜਾਣਾ ਸੀ ਔਰ ਇਹਨਾਂ ਦੇ ਬਰਖਲਾਫ ਇਹ ਕੇਸ ਪਾਉਣੇ ਚਾਹੀਦੇ ਸੀਗੇ। ਤੇ ਇਹ ਹੁਣ ਸਟੇਟ ਦੀ ਆਬਲੀਗੇਸ਼ਨ ਹੈ ਕਿ ਜੋ ਵੀ ਕ੍ਰਾਈਮ ਹੁੰਦਾ ਹੈ, ਉਹ ਸਟੇਟ ਦੇ ਅਗੇਂਸਟ ਹੁੰਦਾ ਹੈਗਾ। ਇਹ ਸਟੇਟ ਦੇ ਅਗੇਂਸਟ ਕ੍ਰਾਈਮ ਜਿਹੜਾ ਹੈਗਾ, ਇਹਦੀ ਇਨਵੈਸਟੀਗੇਸ਼ਨ ਕਰਨਾ ਜ਼ਰੂਰੀ ਹੈ। ਔਰ ਧਾਮੀ ਸਾਹਿਬ ਜਿਹੜਾ ਇਹ ਕਹਿ ਰਹੇ ਹੈ ਕਿ ਇਹਦੇ ਵਿੱਚ ਸਟੇਟ ਇਨਵੋਲਵ ਨਹੀਂ ਹੋਏ, ਸਾਨੂੰ ਸ਼ੱਕ ਹੈ ਕਿ ਆਪਣੇ ਜਿਹੜੀਆਂ ਇਹਨਾਂ ਨੇ ਕਾਰਜਕਾਰੀਆਂ ਕੀਤੀਆਂ, ਉਹਨੂੰ ਛੁਪਾਉਣ ਵਾਸਤੇ, ਉਹਨੂੰ ਬਾਹਰ ਨਿਕਲਣ ਨਾ ਵਾਸਤੇ ਇਹ ਇਹੋ ਜਿਹੇ ਕਲੇਮ ਕਰ ਰਹੇ ਹੈ ਤੇ ਕੰਸਪੀਰੇਸੀ ਇਹ ਕ੍ਰਿਮੀਨਲ ਚੱਲ ਰਹੀ ਹੈਗੀ ਹੈ ਤੇ ਇਹ ਬੜੇ ਲੰਬੇ ਸਮੇਂ ਤੋਂ ਆਪਣੇ ਗੁਰੂ ਘਰ ਦੇ ਘਾਟੇ ਗਏ ਆ। ਇਹ ਕਿਵੇਂ ਹੋ ਸਕਦਾ ਹੈ ਕਿ ਜਿਵੇਂ ਕਹਿ ਰਹੇ ਆ ਕਿ ਜਿੰਨੀ ਦੇਰ ਅਸੀਂ ਕੇਸ ਨਹੀਂ ਰਜਿਸਟਰ ਕੀਤਾ, ਉਨੀ ਦੇਰ ਕੌਣ ਇਹ ਰਜਿਸਟਰ ਕਰ ਸਕਦਾ ਹੈਗਾ? ਜੇ ਕਿਸੇ ਘਰ ਦਾ ਮਾਤਾ ਪਿਤਾ ਕੋਈ ਚੱਕ ਕੇ ਲੈ ਜੇ ਤੇ ਉਹ ਆਪਣਾ ਪੜਤਾਲ ਨਾ ਕਰਵਾਵੇ, ਇਹ ਤਾਂ ਬਹੁਤ ਅਣਗਹਿਲੀ ਵਾਲੀ ਗੱਲ ਹੈਗੀ ਹੈ। ਹੁਣ ਗੁਰੂ ਗ੍ਰੰਥ ਸਾਹਿਬ ਕਿੱਥੇ ਵੱਸਦੇ ਆ, 328 ਸਰੂਪ ਕਿਸ ਹਾਲਾਤ 'ਚ ਹੈਗੇ, ਇਹ ਤਾਂ ਸਾਰੇ ਕੌਮ ਨੂੰ ਫਿਕਰ ਹੈ। ਜੇ ਸਟੇਟ ਇਹਦੀ ਪੜਤਾਲ ਕਰਕੇ ਸਾਨੂੰ ਦੱਸ ਦੇਣ ਕਿ ਗੁਰੂ ਸਾਹਿਬ ਕਿੱਥੇ ਸੁਸ਼ੋਭਿਤ ਆ, ਕਿਸ ਹਾਲਾਤ 'ਚ ਹੈ, ਅਸੀਂ ਤਾਂ ਧੰਨਵਾਦੀ ਹੋਣਾ ਚਾਹੀਦਾ ਕਿ ਗੁਰੂ ਸਾਹਿਬ ਦੀ ਪੜਤਾਲ ਹੋ ਰਹੀ ਹੈ। ਤੇ ਇਹ ਪੁੱਠੇ ਕਹਿ ਰਹੇ ਕਿ ਇਹਨੂੰ ਲੱਭੋ ਨਾ, ਇਹਨਾਂ ਦਾ ਪਤਾ ਨਾ ਕਰੋ। ਅਸੀਂ ਕਹਿੰਦੇ ਆ ਕਿ ਠੀਕ ਹੈ, ਜੇ ਤੁਸੀਂ ਕਹਿੰਦੇ ਹੋ ਠੀਕ ਠਾਕ ਹੈ ਤਾਂ ਸਾਨੂੰ ਦੱਸ ਦਿਓ ਕਿੱਥੇ ਹੈ, ਉਹਨਾਂ ਦਾ ਵੇਰਵਾ ਦੇ ਦਿਓ, ਉਹਨਾਂ ਨੂੰ ਦਿਖਾ ਦਿਓ। ਸਿੱਖ ਕੌਮ ਦੇ ਮਨ 'ਚ ਫਿਕਰ ਹੈ ਤੇ ਅਸੀਂ ਤਾਂ ਇਹਦੇ ਬਰਖਲਾਫ ਕੇਸ ਵੀ ਪਾਇਆ ਹੋਇਆ, ਉਰੇ ਸਿੱਖ ਜੁਡੀਸ਼ੀਅਲ ਕਮਿਸ਼ਨ 'ਚ ਪਾਇਆ। ਉਹਦੇ ਬਾਰੇ ਬਲੇਅਰ ਸਾਹਿਬ ਤੁਹਾਨੂੰ ਦੱਸਦੇ ਆ। ਉੱਥੇ ਤਾਂ ਕੁਝ ਚੱਲਦਾ ਹੀ ਨਹੀਂ ਹੈ, ਉੱਥੇ ਤਾਂ ਕੋਰਟ ਹੀ ਬਹੁਤ ਮੁਸ਼ਕਲ ਨਾਲ ਬੈਠਦਾ ਹੈਗਾ, ਕੋਰਮ ਨਹੀਂ ਪੂਰੇ ਹੁੰਦੇ। ਤੇ ਮੈਂ ਬਲੇਅਰ ਸਾਹਿਬ ਨੂੰ ਬੇਨਤੀ ਕਰਦਾ ਕਿ ਜਿਹੜੇ ਕੋਰਟ ਦੇ ਹਾਲਾਤ ਆ ਉਹਦੇ ਬਾਰੇ ਥੋੜਾ ਜਿਹਾ।
ਮਾਨ ਸਾਹਿਬ, ਜਿਸ ਤਰ੍ਹਾਂ ਧਾਮੀ ਸਾਹਿਬ ਕਹਿ ਰਹੇ ਨੇ ਕਿ ਇਹਦੇ ਵਿੱਚ ਪੈਸਿਆਂ ਦੇ ਘੁਟਾਲੇ ਦੀ ਗੱਲ ਆ, 328 ਪਾਵਨ ਸਰੂਪਾਂ ਦੀ ਤੇ ਗੱਲ ਹੀ ਨਹੀਂ ਹੈਗੀ। ਹੁਣ ਧਾਮੀ ਸਾਹਿਬ ਸਹੀ ਬੋਲ ਰਿਹਾ, ਈਸਰ ਸਿੰਘ ਦੀ ਰਿਪੋਰਟ ਸਹੀ ਕਰ ਰਹੀ ਆ 1100 ਪੰਨਿਆਂ ਦੀ, ਕੌਣ ਸਹੀ ਬੋਲ ਰਿਹਾ ਇਹਦੇ ਵਿੱਚ?
ਸਰ ਸਾਹਿਬ, ਅਸੀਂ ਇਹ ਤਾਂ ਬਿਲਕੁਲ ਬੇਵਕੂਫੀ ਵਾਲੀ ਗੱਲ ਹੈ ਕਿ ਇਹ ਕ੍ਰਿਮੀਨਲ ਕੰਸਪੀਰੇਸੀ, ਫਿਡੂਸ਼ਰੀ ਜਿਹੜੇ ਘਾਟੇ ਘੁਟਾਲੇ ਹੈਗੇ ਆ, ਇਹ ਸਾਰੇ ਕ੍ਰਿਮੀਨਲ ਲਾਅ ਦੇ ਵਿੱਚ ਇਹਨਾਂ ਦੇ ਜਿਹੜੇ ਮੈਂ ਤੁਹਾਨੂੰ ਸੈਕਸ਼ਨ ਦੱਸੇ ਆ, ਸਾਰੇ ਕਹਿ ਕੇ ਦੱਸੇ ਆ, IPC, BNS ਜਿਹੜਾ ਹੁਣ ਉਹਨੂੰ ਰਿਪਲੇਸ ਕਰ ਗਿਆ, ਉਹਦਾ ਕੱਲਾ ਕੱਲਾ ਸੈਕਸ਼ਨ ਕੱਢ ਕੇ ਤੁਹਾਨੂੰ ਦੱਸਿਆ ਕਿ
ਪਰ ਧਾਮੀ ਸਾਹਿਬ ਤਾਂ ਖੁਦ ਐਡਵੋਕੇਟ ਨੇ ਜੀ, ਉਹਨਾਂ ਨੂੰ ਨਹੀਂ ਪਤਾ ਵੀ ਇਹ ਧਾਰਾਵਾਂ ਲੱਗਦੀਆਂ ਇਸ ਰਿਪੋਰਟ ਦੇ ਹਿਸਾਬ ਦੇ ਨਾਲ ਜੀ।
ਮੇਰਾ ਖਿਆਲ ਉਹ ਇੱਕ ਪੱਖ ਦਾ ਵੇਰਵਾ ਦੇ ਰਹੇ ਹੈਗੇ ਆ ਔਰ ਕੋਸ਼ਿਸ਼ ਕਰ ਰਹੇ ਆ ਕਿ ਕਾਨੂੰਨ ਇਹਦੇ ਉੱਤੇ ਲਾਗੂ ਨਾ ਹੋਵੇ ਔਰ ਗੁਰੂ ਸਾਹਿਬ ਦੀ ਪੜਤਾਲ ਤੇ ਜੋ SGPC ਦੀ ਕਾਰਜਕਾਰੀ ਹੈ ਉਹਦੇ ਵਿੱਚ ਕੋਈ ਫਰੋਡ ਨਾ ਹੋਵੇ। ਉਹ ਕਹਿੰਦੇ ਆ ਕਿ ਇਹ ਸਿੱਖ ਪੰਥ ਦੇ ਵਿੱਚ ਸਟੇਟ ਦੀ ਦਖਲ ਅੰਦਾਜ਼ੀ ਹੈਗੀ ਹੈ। ਹੁਣ ਮੈਂ ਖੁਦ ਦਰਬਾਰ ਸਾਹਿਬ ਜਿੱਦਣ ਇਜਲਾਸ ਹੋਇਆ ਸੀ, ਇੱਕ ਮੈਮੋਰੈਂਡਮ ਲੈ ਕੇ ਗਿਆ, ਉਦਣ ਪੁਲਿਸ ਨੇ ਘੇਰਾ ਪਾ ਕੇ ਮੈਨੂੰ ਤਾਂ ਬਾਹਰ ਰੋਕਤਾ। ਜਦ ਯੋਗਾ ਵਾਲੀ ਬੀਬੀ ਦਾ ਕੇਸ ਹੋਇਆ, ਉਹ ਇਹਨਾਂ ਨੇ ਖੁਦ ਥਾਣੇ 'ਚ ਦਰਜ ਕੀਤਾ ਹੈਗਾ ਕਿ ਉਹਦੇ ਉੱਤੇ ਕਾਰਵਾਈ ਹੋਏ। ਸੋ ਜਦ ਗੁਰੂ ਸਾਹਿਬ ਦੇ ਸਰੂਪ ਚੋਰੀ ਹੁੰਦੇ ਆ, ਇਹ ਇਹਨਾਂ ਦੀ ਅਣਗਹਿਲੀ ਹੈ, ਨੈਗਲੀਜੈਂਸ ਹੈ, ਮੈਲਫੀਸੀਐਂਸ ਹੈ ਕਿ ਇਹਨਾਂ ਨੇ ਖੁਦ ਕੇਸ ਗੁਰੂ ਸਾਹਿਬ ਦੇ ਗਾਇਬ ਹੋਣ ਦੇ ਇਹਨਾਂ ਨੇ ਪਾ ਕੇ ਪੜਤਾਲ ਨਹੀਂ ਮੰਗੀ, ਸਜ਼ਾ ਨਹੀਂ ਲਵਾਉਣ ਦਾ ਯਤਨ ਕੀਤਾ ਹੈਗਾ। ਆਪ ਹੀ ਇਹਦਾ ਪੜਤਾਲ ਕਰਕੇ ਆਪ ਹੀ ਇਹਨਾਂ ਦੇ ਲਿਫਾਫਿਆਂ ਚੋਂ ਨਿਕਲੇ ਜਥੇਦਾਰਾਂ ਤੋਂ ਸਜ਼ਾਵਾਂ ਦਾ ਕੇ ਇਹ ਸਾਰਾ ਮਸਲਾ ਇਹ ਰਫ ਦਫ ਕਰਨਾ ਚਾਹੁੰਦੇ ਆ। ਤੇ ਜਿਵੇਂ ਮੈਂ ਤੁਹਾਨੂੰ ਹੁਣ ਦੱਸਦਾ, ਮੇਰੇ ਮਨ 'ਚ ਸ਼ੰਕਾ ਹੈ ਕਿ ਸਤਿੰਦਰਪਾਲ ਸਿੰਘ ਕੋਹਲੀ ਜਿਹੜਾ ਸੁਖਬੀਰ ਬਾਦਲ ਦਾ ਨਿੱਜੀ ਸੀਏ ਵੀ ਹੈ, ਉਹਦੀਆਂ ਕੰਪਨੀਆਂ 'ਚ ਵੀ ਕੰਮ ਕਰਕੇ ਇਹਨੇ ਦਿੱਤਾ ਹੈ। ਤੇ ਮੈਨੂੰ ਇਸ ਗੱਲ ਦਾ ਵੀ ਸ਼ੱਕ ਹੈ ਕਿ ਸੁਖਬੀਰ ਬਾਦਲ ਆਪਣੇ ਜਿਹੜੇ ਕੰਪਨੀਆਂ 'ਚ ਕੰਮ ਕਰਨ ਵਾਲੇ ਆ, ਉਹਨਾਂ ਦੀਆਂ ਤਨਖਾਹਾਂ SGPC ਦਾ ਆਡੀਟਰ ਲਗਾ ਕੇ, ਜਿਸ 'ਚ SGPC ਨੇ ਖੁਦ ਕੰਪਲੇਂਟ ਪਾਈ ਹੈ ਕਿ ਇਹਨੇ ਕੋਈ ਕੰਮ ਨਹੀਂ ਕੀਤਾ ਹੈਗਾ, ਉੱਥੋਂ ਆਪਣੇ ਘਰ ਦੀਆਂ ਤਨਖਾਹਾਂ ਭਰਾ ਰਿਹਾ ਹੈ। ਔਰ ਇਹ ਕ੍ਰਿਮੀਨਲ ਕੰਸਪੀਰੇਸੀ 'ਚ ਸੁਖਬੀਰ ਬਾਦਲ ਵੀ ਇਨਵੋਲਵ ਹੈ ਔਰ ਇਹਦਾ ਪਰਿਵਾਰ ਵੀ ਇਨਵੋਲਵ ਹੈ, ਕਿਉਂਕਿ ਉਹ ਸਾਰੇ ਉਹ ਕੰਪਨੀਆਂ ਦੇ ਮੈਂਬਰ ਹੈਗੇ।
ਮਾਨ ਸਾਹਿਬ, 16 ਵਿਅਕਤੀਆਂ ਦੇ ਉੱਤੇ ਮਾਮਲਾ ਪਹਿਲਾਂ ਦਰਜ ਹੋ ਗਿਆ, ਪਰ ਉਹਦੇ ਵਿੱਚ ਅੰਤਰਿਮ ਕਮੇਟੀ ਦੇ ਜਿਹੜੇ ਮੈਂਬਰ ਪਹਿਲਾਂ ਰਹਿ ਚੁੱਕੇ ਸੀ ਉਸ ਸਮੇਂ ਦੇ, ਉਹਨਾਂ ਤੇ ਹਾਲੇ ਜਿਹੜੀ ਆ ਕੋਈ ਇਨਵੈਸਟੀਗੇਸ਼ਨ ਨਹੀਂ ਹੋ ਰਹੀ। ਸਿੱਧਾ ਜਾ ਕੇ ਸੁਖਬੀਰ ਸਿੰਘ ਬਾਦਲ ਤੇ ਅਟੈਕ ਕੀਤਾ ਗਿਆ ਉਹਨਾਂ ਦਾ ਸਾਥੀ ਫੜ ਕੇ। ਲੱਗਦਾ ਕਿ ਪਹਿਲਾਂ ਗਰਾਊਂਡ ਲੈਵਲ ਤੇ ਉਹ ਜਿਹੜੇ ਅੰਤਰਿਮ ਕਮੇਟੀ ਦੇ ਮੈਂਬਰ ਸੀ, ਉਹਨਾਂ ਤੱਕ ਜ਼ਰੂਰੀ ਜਾਣਾ ਚਾਹੀਦਾ ਸੀਗਾ।
ਸਤਿੰਦਰਪਾਲ ਸਿੰਘ ਕੋਹਲੀ ਨੂੰ SGPC ਨੇ ਆਪ ਐਗਜ਼ੈਕਟਿਵ ਕਮੇਟੀ ਦੇ ਵਿੱਚ ਮਤਾ ਪਾ ਕੇ ਦੋਸ਼ੀ ਠਹਿਰਾਇਆ ਹੈ। ਜੇ ਇਹ ਕੰਮ SGPC ਪਹਿਲਾਂ ਕਰ ਲੈਂਦੀ ਕੇਸ ਪਾਉਣ ਦਾ, ਇਹ ਮੋਤਬਰ ਹੈ ਕਿਉਂਕਿ ਇਹ ਆਡੀਟਰ ਸੀ, ਇਹਨੂੰ 10 ਕਰੋੜ ਰੁਪਈਆ SGPC ਗੁਰੂ ਘਰ ਨੇ ਦਿੱਤਾ ਹੋਇਆ ਹੈਗਾ ਔਰ ਇਹਨੇ ਆਪ ਈਸ਼ਰ ਸਿੰਘ ਦੀ ਰਿਪੋਰਟ ਵਿੱਚ ਕੀਤਾ, ਮੈਂ ਕੋਈ ਕੰਮ ਨਹੀਂ ਕੀਤਾ, ਕੋਈ ਚੈਕਿੰਗ ਨਹੀਂ ਕੀਤੀ। ਇਹਨੇ ਆਡਿਟ ਦੋਨੋਂ ਕਿਤਾਬਾਂ ਦਾ ਵੀ ਕਰਨਾ ਸੀਗਾ, ਸਟਾਕ ਤੇ ਇਨਵੈਂਟਰੀ ਵੀ ਕਰਨੀ ਸੀਗੀ, ਇਹਨੇ ਕਦੀ ਕੀਤਾ ਹੀ ਨਹੀਂ। ਇਹਨੇ SGPC ਦੇ ਮੁਲਾਜ਼ਮਾਂ ਰਾਹੀਂ ਆਪਣੀਆਂ ਚੈਕਿੰਗ ਕਰਾਈਆਂ, ਜਦ ਕਿ ਆਡਿਟ ਦਾ ਮਤਲਬ ਹੁੰਦਾ ਕਿ ਬਾਹਰਲੇ ਬੰਦੇ ਆ ਕੇ ਉਸ ਸੰਸਥਾ ਦੀਆਂ ਕਿਤਾਬਾਂ, ਇਨਵੈਂਟਰੀ ਸਾਰਾ ਕੁਝ ਚੈੱਕ ਕਰਨ। ਇਹਨੇ ਉਹ ਕੰਮ ਕੀਤਾ ਹੀ ਨਹੀਂ, ਸਗੋਂ SGPC ਦੇ ਮੁਲਾਜ਼ਮ ਵਰਤ ਕੇ ਇਹਨੇ ਆਪਣਾ ਕੰਮ SGPC ਤੋਂ ਹੀ ਕਰਾਇਆ ਜਿਹੜਾ ਇਹਨੇ ਦੇਣਾ ਸੀਗਾ ਉੱਥੇ। ਸੋ ਇਹ ਬਹੁਤ ਵੱਡਾ ਦੋਸ਼ੀ ਹੈ, SGPC ਆਪ ਮੰਨੀ ਹੋਈ ਹੈ।
ਲੱਗਦਾ ਇਸ ਮਾਮਲੇ ਤੇ
ਉਹਦੇ ਉੱਤੇ ਅਸੀਂ ਸਮਝਦੇ ਹਾਂ ਕਿ ਇਹਦੇ ਨਿੱਜੀ ਸੰਬੰਧ ਸੁਖਬੀਰ ਬਾਦਲ ਉਹਦੀਆਂ ਕੰਪਨੀਆਂ ਨਾਲ ਹੈਗੇ ਔਰ ਪੁਲਿਸ ਉਹਨੂੰ ਪੜਤਾਲ ਕਰਕੇ ਜਿਹੜੀ ਅਕਾਲੀ ਦਲ ਬਾਦਲ ਹੈ, ਉਹਨੇ SGPC ਦੇ ਖਜ਼ਾਨੇ ਲੁੱਟੇ ਹੋਏ ਆ, ਪਹਿਲਾਂ ਵੀ ਲੁੱਟੇ ਆ, ਹੁਣ ਵੀ ਲੁੱਟ ਰਹੇ ਆ ਔਰ ਇਹਨਾਂ ਨੇ ਆਪਣੇ ਬੰਦਿਆਂ ਤੋਂ ਇਹੋ ਜਿਹੇ ਕੰਮ ਕਰਾਏ ਹੋਏ ਆ।
ਲੱਗਦਾ ਸੁਖਬੀਰ ਬਾਦਲ ਦੀਆਂ ਮੁਸ਼ਕਲਾਂ ਵੱਧ ਸਕਦੀਆਂ ਇਸ ਪੂਰੇ ਮਾਮਲੇ ਦੇ ਨਾਲ?
ਦੇਖੋ, ਪੜਤਾਲ ਹੋਣੀ ਚਾਹੀਦੀ ਹੈ, ਪੜਤਾਲ ਅਧੀਨ ਰਿਜ਼ਲਟ ਹੋਣੇ ਚਾਹੀਦੇ ਆ, ਪਰ ਇਹ ਨਹੀਂ ਹੋ ਸਕਦਾ ਕਿ ਜਿਵੇਂ ਕੈਪਟਨ ਅਮਰਿੰਦਰ ਸਿੰਘ ਨੇ ਇੱਕ assets disproportionate to known sources of income ਕਰਕੇ ਉਹਦੇ ਵਿੱਚ ਕੇਸ ਹੌਲੀ ਕਰਤਾ, ਬਿਕਰਮ ਮਜੀਠੀਆ ਨੂੰ ਬਾਹਰ ਜਾਣ ਦਿੱਤਾ, ਉੱਥੇ ਸਾਰੇ ਉਹਨਾਂ ਨੂੰ ਦੱਸਦੇ ਕਿ ਆਹ ਕੰਮ ਹੋ ਰਿਹਾ ਹੈ, ਮੁੜ ਕੇ ਇਹਨਾਂ ਦੀ ਸਰਕਾਰ ਤੇ ਆ ਕੇ ਜਿਹੜੇ IPS ਅਫਸਰ ਇਹਨਾਂ ਦੇ ਬਰਖਲਾਫ ਬਿਆਨ ਦੇ ਰਹੇ ਸੀ ਉਹ ਵੀ ਰਿਜ਼ਾਈਲ ਕਰਤੇ। ਕੋਰਟ ਦੇ ਵਿੱਚ IPS ਅਫਸਰ ਰਿਜ਼ਾਈਲ ਹੋ ਗਏ। ਇਹਨਾਂ ਦਾ ਪਿਛੋਕੜ ਹੀ ਇਹੋ ਜਿਹਾ ਹੈਗਾ ਕਿ ਇਹਨਾਂ ਨੇ ਜਿਹੜਾ ਸਰਕਾਰ ਦੇ ਉੱਤੇ ਕਾਬਜ਼ ਕਰਕੇ ਆਪਣੇ ਸਾਰੇ ਕੇਸ ਰਫਾ ਦਫਾ ਕਰਨ ਦਾ ਇਹ ਯਤਨ ਕਰਦੇ ਆ। ਪਰ ਅਸੀਂ ਅਪੀਲ ਕਰਦੇ ਹਾਂ ਸੰਗਤ ਨੂੰ, ਤੁਸੀਂ 328 ਸਰੂਪਾਂ ਨਾਲ ਖੜੋ, ਉਹਨਾਂ ਲਈ ਇਨਸਾਫ ਮੰਗੋ, ਉਹਨਾਂ ਦੀ ਪੜਤਾਲ ਕਰੋ, ਕਿਉਂਕਿ ਬਰਗਾੜੀ ਵਾਲੇ ਕੇਸ ਜੇ ਮੁੜ ਕੇ ਹੋ ਗਏ, ਅਸੀਂ ਪਹਿਲਾਂ ਹੀ ਬਹੁਤ ਸ਼ਹੀਦ ਕਰਾ ਲਏ, ਇਹਨਾਂ ਦੀ ਭੁੱਖ ਦੇ ਅਧੀਨ ਅਸੀਂ ਹੋਰ ਚੰਗੇ ਸਿੱਖ ਨਾ ਗਵਾਈਏ।
ਬਰਗਾੜੀ ਬਹਿਬਲ ਕਲਾਂ ਦੀ ਤੁਸੀਂ ਗੱਲ
ਪੰਜਾਬ ਸਰਕਾਰ ਨੇ ਜਿਹੜਾ ਐਕਸ਼ਨ ਲਿਆ, ਕਿੱਦਾਂ ਦਾ ਲੱਗਾ ਤੁਹਾਨੂੰ? ਕੀ ਲੱਗਦਾ ਤੁਹਾਨੂੰ ਇਹ?
ਦੇਖੋ, ਸਤਿੰਦਰਪਾਲ ਸਿੰਘ ਕੋਹਲੀ SGPC ਵੱਲੋਂ ਦੋਸ਼ੀ ਕਰਾਰ ਅਧੀਨ ਰਿਕਵਰੀ ਦੇ ਕੇਸ ਪਾਈ ਬੈਠੀ ਹੈ। ਇਹ ਤਾਂ ਹੋਣਾ ਚਾਹੀਦਾ ਸੀ। ਅਸੀਂ ਤਾਂ ਇਹਦੀ ਬੇਨਤੀ ਕਮਿਸ਼ਨਰ ਪੁਲਿਸ ਨੂੰ 4 ਸਾਲ ਪਹਿਲਾਂ ਕਰ, 3 ਸਾਲ ਪਹਿਲਾਂ ਕਰ ਚੁੱਕੇ ਹਾਂ ਕਿ ਇਹਨੂੰ ਬੰਦੇ ਦਾ ਪੜਤਾਲ ਕਰੋ, ਪਰ ਸਟੇਟ ਨੇ ਕਦੀ ਐਕਸ਼ਨ ਹੀ ਨਹੀਂ ਲਿਆ। ਔਰ ਸਟੇਟ ਨੇ ਹੁਣ ਜੇ ਐਕਸ਼ਨ ਲਿੱਤਾ ਹੈਗਾ, ਉਹ ਉਹਦਾ ਹੱਕ ਹੈ, ਕਿਉਂਕਿ ਜਦ ਕ੍ਰਾਈਮ ਕਮਿਟ ਹੁੰਦਾ ਤੇ ਜਿਹੜੇ ਸੈਕਸ਼ਨ ਮੈਂ ਤੁਹਾਨੂੰ ਦੱਸਿਆ ਕ੍ਰਿਮੀਨਲ ਕੋਡ ਦੇ ਵਿੱਚ ਆਉਂਦੇ ਆ, ਤਾਂ ਸਟੇਟ ਦੇ ਅਗੇਂਸਟ ਹੁੰਦੇ ਆ। ਜੇ ਸਟੇਟ ਇਹਦੀ ਜ਼ਿੰਮੇਵਾਰੀ ਨਾ ਲਵੇ, ਅੱਗੇ ਜਾ ਕੇ ਲਾਅ ਐਂਡ ਆਰਡਰ ਪ੍ਰੋਬਲਮ ਬਣ ਗਏ, ਸਾਰੇ ਇਹ ਸਰਕਾਰ ਦੇ ਉੱਤੇ ਆਉਣੇ ਹੈਗੇ ਆ। ਸੋ ਇਹ ਕੰਮ ਪਹਿਲਾਂ ਹੋਣ ਵਾਲਾ ਸੀ, ਨਹੀਂ ਹੋਇਆ, ਹੁਣ ਇਹ ਕਰਨਾ ਚਾਹੀਦਾ।
ਬਰਗਾੜੀ ਬਹਿਬਲ ਕਲਾਂ ਦੀ ਤੁਸੀਂ ਗੱਲ ਕੀਤੀ ਆ, ਬਰਗਾੜੀ ਤੇ ਬਹਿਬਲ ਕਲਾਂ ਦੀ ਤੁਸੀਂ ਗੱਲ,
ਤੁਸੀਂ ਸੈਕਸ਼ਨਾਂ ਦੀ ਗੱਲ, ਇੱਕ ਮਿੰਟ ਯਾਰ, ਇੱਕ ਮਿੰਟ ਯਾਰ ਭਾਈ, ਤੁਸੀਂ ਸੈਕਸ਼ਨਾਂ ਦੀ ਗੱਲ ਕੀਤੀ ਆ, ਤੁਸੀਂ ਸੈਕਸ਼ਨਾਂ ਬਹੁਤ ਬਣਾਈਆਂ ਨੇ, ਪਰ ਇੱਥੇ ਸਰਕਾਰ ਨੇ ਜਿਹੜੀਆਂ ਸੈਕਸ਼ਨਾਂ ਲਾਈਆਂ 295, 295 ਏ, 409, 465, 120 ਬੀ, ਕੀ ਇਹ ਬਹੁਤ ਸਹੀ ਹੈ?
ਦੇਖੋ, ਇਨੀਸ਼ੀਅਲੀ ਇਹਨਾਂ ਨੇ FIR ਉੱਦਾਂ ਤੋਰਿਆ। ਮੈਨੂੰ ਸਰਕਾਰ ਦੀ ਕਾਰਜਕਾਰੀ ਦੇ ਉੱਤੇ ਮੈਂ ਤਾਂ ਦੱਸਿਆ ਕਿ ਇਹਨਾਂ ਨੇ ਇਦਾਂ ਘਪਲੇ ਕੀਤੇ ਆ, ਤੇ ਮੈਂ ਆਪਣੀ ਸਮਝ ਨਾਲ ਐਡਵੋਕੇਟ ਕਰ ਰਿਹਾ ਹੈਗਾ ਕਿ ਇਹ ਸੈਕਸ਼ਨ ਲਾਗੂ ਹੋਣੇ ਚਾਹੀਦੇ ਆ, ਪੜਤਾਲ ਹੋਣੀ ਚਾਹੀਦੀ ਹੈ, ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ। ਤੇ ਅਸੀਂ ਜਿਹੜੇ ਸਾਡੇ ਮਨ 'ਚ ਸ਼ੰਕਾ ਹੈ ਕਿ ਸਤਿੰਦਰਪਾਲ ਸਿੰਘ ਕੋਹਲੀ ਖਾਸ ਸੁਖਬੀਰ ਬਾਦਲ ਦੇ ਕੰਪਨੀਆਂ ਦੇ ਵਿੱਚ ਕੰਮ ਕਰਕੇ ਉਹਦੇ ਕੰਮਕਾਜ ਦੇ ਵਿੱਚ ਇਨਵੋਲਵ ਹੈ, ਜਿਸ ਕਰਕੇ ਉਹਦੇ ਉੱਤੇ ਜਿਹੜੀਆਂ ਉਹਨੇ ਕਮੀਆਂ ਦਿਖਾਈਆਂ ਆਡਿਟ ਦੇ ਵਿੱਚ, ਉਹਦਾ ਕੋਈ ਐਕਸ਼ਨ ਟਾਈਮ ਸਿਰ ਨਹੀਂ ਲਿੱਤਾ ਗਿਆ।
ਫਿਰ ਇਹ ਖਾਨਾ ਪੂਰਤੀ ਹੈ।
ਇਹ ਸ਼ੁਰੂਆਤ ਹੈ। ਇਸ ਤੋਂ ਅੱਗੇ ਜਿਹੜੇ ਮੈਂ ਸੈਕਸ਼ਨ ਦੱਸੇ ਆ, ਉਹ ਪੜਤਾਲ ਅਧੀਨ, ਜਾਂਚ ਅਧੀਨ ਲੱਗਣੇ ਚਾਹੀਦੇ ਆ, ਕਿਉਂਕਿ ਸਾਨੂੰ ਸਪਸ਼ਟ ਹੈ ਕਿ ਇਹਦੇ ਵਿੱਚ ਘਪਲੇ ਹੋਏ ਆ ਤੇ ਇਹਦੇ ਵਿੱਚ ਕ੍ਰਿਮੀਨਲ ਕੰਸਪਿਰਸੀ ਵੀ ਹੈ, ਜਿਹਦੇ ਵਿੱਚ ਅਸੀਂ ਸਮਝਦੇ ਹਾਂ ਧਾਮੀ ਸਾਹਿਬ ਤੇ ਸੁਖਬੀਰ ਸਿੰਘ ਬਾਦਲ ਵੀ ਇਨਵੋਲਵ ਹਨ।
ਬਹਿਬਲ ਕਲਾਂ ਤੇ ਬਰਗਾੜੀ ਦੀ ਗੱਲ ਤੁਸੀਂ ਕੀਤੀ ਆ, ਇਸ ਤੋਂ ਪਹਿਲਾਂ ਕਈ ਵਾਰ
ਮਾਨ ਸਾਹਿਬ, ਪਰ ਇੱਕ ਮਿੰਟ ਮਾਨ ਸਾਹਿਬ, ਲੇਕਿਨ ਜਿਸ ਤਰੀਕੇ ਰਾਤ ਉਹਨਾਂ ਨੂੰ ਪੇਸ਼ ਕੀਤਾ ਗਿਆ, ਪੁਲਿਸ ਵੱਡੀ ਗਿਣਤੀ 'ਚ ਉੱਥੇ ਤੈਨਾਤ ਰਹੀ, VIP security ਉੱਥੇ ਲਗਾਈ ਗਈ, ਮੀਡੀਆ ਤੱਕ ਨੂੰ ਅੱਗੇ ਨਹੀਂ ਜਾਣ ਦਿੱਤਾ, ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਪੱਤਰਕਾਰਾਂ ਨਾਲ ਬਹੁਤ ਬਦਸਲੂਕੀ ਕੀਤੀ ਗਈ ਜੀ।
ਦੇਖੋ, ਬਦਸਲੂਕੀ ਸਰਕਾਰ ਇਸ ਨੇ ਜਦ ਅੰਮ੍ਰਿਤਪਾਲ ਸਿੰਘ ਦੀ ਗ੍ਰਿਫਤਾਰੀਆਂ ਹੋਈਆਂ, ਉਦੋਂ ਵੀ ਇਹ ਸਰਕਾਰ ਨੇ, ਸੈਂਟਰ ਦੀ ਸਰਕਾਰ ਨੇ ਇੰਨਾ ਦਬਦਬਾ ਪਾ ਕੇ ਪ੍ਰੈਸ ਨੂੰ ਦਬਾਉਣ ਦਾ ਯਤਨ ਕੀਤਾ, ਧੱਕੇ ਕੀਤੇ ਹੈ, ਤੇ ਅਸੀਂ ਇਹਦੇ ਬਿਲਕੁਲ ਬਰਖਲਾਫ ਹੈ। ਅਸੀਂ ਤਾਂ ਸਮਝਦੇ ਹਾਂ ਕਿ ਜਿਵੇਂ ਅਮਰੀਕਾ ਦੀ ਕਨਸਟੀਟਿਊਸ਼ਨ ਫਰੀਡਮ ਆਫ ਪ੍ਰੈਸ ਇੱਕ ਵੱਖਰਾ ਹੱਕ ਉਹਨਾਂ ਦੇ, ਜਿਵੇਂ ਆਪਣਾ ਆਰਟੀਕਲ 3 ਹੈਗਾ, ਉਹਦੇ ਵਿੱਚ ਵੱਖਰਾ ਤੁਹਾਡਾ ਹੋਣਾ ਚਾਹੀਦਾ ਹੈ ਤਾਂ ਕਿ ਤੁਹਾਡੇ ਉੱਤੇ ਇਹੋ ਜਿਹੇ ਕੇਸ ਨਾ ਹੋ ਸਕਣ, ਤੁਸੀਂ ਆਪਣੇ ਸੋਰਸ ਪ੍ਰੋਟੈਕਟ ਕਰ ਸਕੋ, ਤੁਸੀਂ ਆਪਣੀ ਗੱਲਬਾਤ ਕਰ ਸਕੋ। ਇਹ ਇਸ ਦੇ ਪੱਖ 'ਚ ਅਸੀਂ ਬਿਲਕੁਲ ਹੈਗੇ ਆ। ਇਹ ਸਰਕਾਰ ਦੇ ਧੱਕੇ, ਇਨਫੋਰਮੇਸ਼ਨ ਪੂਰੀ ਨਹੀਂ ਦੇਣੀ, ਇਹਦੇ ਕਰਕੇ ਹੀ ਪਿਛਲੀ ਵਾਰੀ assets disproportionate to known source of income Badal ਪਰਿਵਾਰ ਦੇ, ਕਿਉਂਕਿ ਅਮਰਿੰਦਰ ਸਿੰਘ ਨੇ ਇਹ ਢੱਕ ਤੇ ਸੀ, ਲੁਕੋ ਤੇ ਸੀ, ਇਸ ਕੇਸ ਸਿਰੇ ਚੜ੍ਹੇ ਨਹੀਂ ਹੈਗੇ, ਸਲੋ ਹੋ ਗਏ, ਬਾਦਲਾਂ ਦੀ ਸਰਕਾਰ ਆ ਕੇ ਰਫਾ ਦਫਾ ਕੀਤੇ ਗਏ। ਸੋ ਮੈਂ ਸਮਝਦਾ ਜੇ ਪ੍ਰੈਸ ਮੁੜ ਤੋਂ ਸਵਾਲ ਪੁੱਛੇ, ਇਨਕੁਆਇਰੀ ਕਰੇ, ਉਹ ਡੈਮੋਕ੍ਰੇਸੀ, ਜਮਹੂਰੀਅਤ ਵਾਸਤੇ ਬਹੁਤ ਜ਼ਰੂਰੀ ਹੈਗਾ। ਤੇ ਜਿੱਥੇ ਡੈਮੋਕ੍ਰੇਸੀ ਦੀ ਗੱਲ ਹੈ, ਅੱਜ ਮੈਂ ਸੈਂਟਰ ਸਰਕਾਰ, ਭਗਵੰਤ ਮਾਨ ਦੀ ਸਰਕਾਰ ਦੇ ਉੱਤੇ ਇਲਜ਼ਾਮ ਸਿੱਧਾ ਲਾਉਂਦਾ ਹੈ ਕਿ ਇਹ ਕੰਮ ਬਹੁਤ ਪਹਿਲਾਂ ਨਿਬੜ ਜਾਣਾ ਸੀ ਜੇ ਟਾਈਮ ਸਿਰੇ ਚੋਣ SGPC ਦੇ ਹੁੰਦੇ ਰਹਿੰਦੇ। ਸਿੱਖਾਂ ਨੂੰ ਜਮਹੂਰੀਅਤ ਤੋਂ ਵਾਂਝੇ ਕਰਕੇ ਸਾਨੂੰ ਆਪਣਾ ਘਰ ਸਾਫ਼ ਨਹੀਂ ਕਰਨ ਦਿੱਤਾ ਔਰ ਇਹ ਗੰਦ ਜਿਹੜਾ ਪਲਿਆ ਹੈਗਾ, ਇਹ ਕਿਉਂਕਿ ਸਾਨੂੰ ਚੋਣਾਂ ਦਾ ਉਰੇ ਕਿਰਨ ਨਹੀਂ ਮਿਲੀ ਹੈ ਤਾਂ ਇਹ ਗੰਦ ਉੱਥੇ ਪਲਿਆ ਹੈਗਾ। ਜੇ ਸਿੱਖਾਂ ਨੂੰ ਆਪਣੀ ਜਮਹੂਰੀਅਤ ਅਧੀਨ ਇਹ ਕੰਮ ਆਪ ਕੀਤੇ ਜਾਂਦੇ, ਨਵੀਂ ਮੈਨੇਜਮੈਂਟ ਆਉਂਦੀ, ਇਹ ਸਾਰੇ ਦੋਸ਼ੀਆਂ ਦੇ ਉੱਤੇ ਕੇਸ ਪਾਉਂਦੀ, ਜਿਵੇਂ ਯੋਗਾ ਵਾਲੀ ਬੀਬੀ ਦੇ ਉੱਤੇ ਕੇਸ SGPC ਨੇ ਦਰਜ ਕਰਾਇਆ ਹੈਗਾ, ਉਸ ਤਰ੍ਹਾਂ ਅਸੀਂ ਇਹਨਾਂ ਤੇ ਦਰਜ ਕਰਾਉਂਦੇ ਤੇ ਇਹਨਾਂ ਨੂੰ ਸਬਕ ਸਿਖਾਉਂਦੇ ਕਿ ਤੁਸੀਂ ਗੁਰੂ ਘਰ 'ਚ ਲੁੱਟ ਨਹੀਂ ਪਾਉਣੀ, ਤਾਂ ਇਹ ਸਥਿਤੀ ਆਉਣੀ ਨਹੀਂ ਸੀ। ਆ ਜਿਹੜੇ ਹੁਣ ਕਹਿੰਦੇ ਆ ਕਿ ਦਖਲ ਨਹੀਂ ਦੇ ਸਕਦੀ ਹੈਗੀ ਆ ਧਾਮੀ ਸਾਹਿਬ, ਆਪ ਤਾਂ ਬੀਬੀ ਦੇ ਉੱਤੇ, ਯੋਗਾ ਵਾਲੀ ਦੇ ਉੱਤੇ ਕੇਸ ਪਵਾਇਆ ਇਹਨਾਂ ਨੇ, ਸੋ ਕਿਵੇਂ ਨਹੀਂ ਦਖਲ ਹੋਣੀ ਹੈਗੀ? ਇਹ ਬਿਲਕੁਲ ਅੱਖਾਂ 'ਚ ਧੂੜ ਪਾਉਣ ਦੇ ਯਤਨ ਹੈ, ਸੁਖਬੀਰ ਤੇ ਉਹਦੇ ਕਾਰੋਬਾਰ ਨੂੰ ਬਚਾਉਣ ਵਾਸਤੇ ਯਤਨ ਹੈ।
ਇਹ ਮਾਮਲਾ FIR ਤੱਕ ਜਾਂ SIT ਤੱਕ ਪਹੁੰਚਣ ਦਾ ਕਾਰਨ ਕੀ ਬਣਿਆ, ਤੁਸੀਂ ਸਾਰੇ ਜਾਣਦੇ ਹੋ। ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਇੱਕ ਪਟੀਸ਼ਨ ਪਈ ਸੀ। ਉਸ ਪਟੀਸ਼ਨ ਦਾ ਨਿਪਟਾਰਾ ਕਰਦਿਆਂ ਪੰਜਾਬ ਹਰਿਆਣਾ ਹਾਈ ਕੋਰਟ ਨੇ ਇਹ ਆਦੇਸ਼ ਦਿੱਤਾ ਸੀ ਕਿ ਇਹਦੀ ਫਰਦਰ ਇਨਵੈਸਟੀਗੇਸ਼ਨ ਸਰਕਾਰ ਕਰੇ। ਉਸੇ ਮਾਮਲੇ ਦੇ ਵਿੱਚ FIR ਦਰਜ ਹੋਈ। ਫਿਰ ਜਿਹੜੇ ਕਾਬਲ ਆਫੀਸਰ ਨੇ, ਉਹਨਾਂ ਦੇ ਉੱਤੇ ਆਧਾਰਿਤ ਇੱਕ SIT ਦਾ ਗਠਨ ਕੀਤਾ ਗਿਆ ਔਰ ਇਸ ਮਾਮਲੇ ਦੇ ਵਿੱਚ ਪਹਿਲੀ ਗ੍ਰਿਫਤਾਰੀ ਜਿਹੜੀ ਉਹ ਹੋਈ ਹੈ ਕੱਲ। ਮਿਸਟਰ ਕੋਹਲੀ ਨੇ, ਐਸਐਸ ਕੋਹਲੀ, ਸਤਿੰਦਰ ਸਿੰਘ ਕੋਹਲੀ, ਜਿਹੜੇ ਕਿ ਸੀਏ ਨੇ, ਉਹ ਸੀਏ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੀ ਰਹੇ ਨੇ ਤੇ ਉਹ ਸੀਏ ਬਾਦਲ ਪਰਿਵਾਰ ਦੇ ਵੀ ਨੇ।
ਬਾਦਲ ਪਰਿਵਾਰ ਦੇ ਜਿੰਨੇ ਬਿਜ਼ਨਸ ਨੇ, ਉਹਨਾਂ ਦੇ ਉਹ ਸੀਏ ਨੇ। ਸਮੇਂ-ਸਮੇਂ ਦੇ ਉੱਤੇ ਕਈ ਤਰ੍ਹਾਂ ਦੇ ਵਿਵਾਦ ਉਹਨਾਂ ਦੇ ਨਾਲ ਜੁੜਦੇ ਰਹੇ ਨੇ। ਮੈਂ ਉਹਨਾਂ ਵਿਵਾਦਾਂ ਦੇ ਵਿਸਥਾਰ ਦੇ ਵਿੱਚ ਨਹੀਂ ਜਾਣਾ ਜ਼ਿਆਦਾ ਦੇ ਵਿੱਚ ਕਿ ਉਹ ਕੀ ਕੀ ਵਿਵਾਦ ਸਨ, ਉਹ ਚਾਹੇ ਫੋਟੋਆਂ ਦੇ ਰੂਪ ਦੇ ਵਿੱਚ ਸਨ, ਚਾਹੇ ਕਈ ਹੋਰ ਤਰ੍ਹਾਂ ਦੇ। ਜਿਹੜੇ ਪੈਸਿਆਂ ਦਾ ਮਾਮਲਾ ਹੈ, ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਕਾਰਜਕਾਰੀ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਕੱਲ ਇੱਕ ਕਲੈਰੀਫਿਕੇਸ਼ਨ ਜਿਹੜਾ ਦਿੱਤਾ, ਜਿੱਥੋਂ ਮੈਂ ਗੱਲ ਸ਼ੁਰੂ ਕਰਨੀ ਚਾਹੁੰਦਾ। ਉਹਨਾਂ ਨੇ ਇਹ ਗੱਲ ਕਹੀ ਹੈ ਕਿ ਉਹਨਾਂ ਨੇ ਆਦੇਸ਼ ਦਿੱਤਾ ਸੀਗਾ ਕਿ ਜਿਹੜੇ 75% ਪੈਸੇ ਐਸਐਸ ਕੋਹਲੀ ਹੋਰਾਂ ਦੇ ਅਦਾਰੇ ਨੂੰ ਗਏ ਹੋਏ ਨੇ, ਜਿਹੜਾ ਉਹਨਾਂ ਦਾ ਸੀਏ ਅਦਾਰਾ, ਤੇ ਉਹ ਜਮ੍ਹਾਂ ਕਰਵਾਏ ਜਾਣ, ਉਹ ਵਾਪਸ ਲਏ ਜਾਣ। ਉਹ ਵਾਪਸ ਅਜੇ ਤੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਖਾਤੇ ਦੇ ਵਿੱਚ ਨਹੀਂ ਪਹੁੰਚੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹ ਕਹਿੰਦੀ ਹੈ ਕਿ ਉਹਨਾਂ ਨੇ ਸਿੱਖ ਗੁਰਦੁਆਰਾ ਜੁਡੀਸ਼ੀਅਲ ਕਮਿਸ਼ਨ ਦੇ ਕੋਲੇ ਇਹ ਮਾਮਲਾ ਲੈ ਕੇ ਗਏ ਹੋਏ ਨੇ। ਲਿਜਾ ਸਕਦੇ ਨੇ, ਜੋ ਵੀ ਉਹ ਕਰ ਰਹੇ ਨੇ ਉਹ ਠੀਕ ਹੈ, ਪਰ ਇੱਥੇ ਜਿਹੜਾ ਵੱਡਾ ਸਵਾਲ ਇਹ ਹੈ, ਇਸ ਮਾਮਲੇ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਜਿਹੜੇ ਵਕੀਲ ਰੱਖ ਰਹੇ ਨੇ, ਉਹ ਸਿਆਲਕਾ ਸਾਹਿਬ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕਿ ਪੈਸੇ ਵਾਪਸ ਕੀਤੇ ਜਾਣ। ਤੇ ਕੱਲ ਜਦੋਂ ਐਸਐਸ ਕੋਹਲੀ ਹੋਰਾਂ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਂਦਾ ਹੈ ਤੇ ਉੱਥੇ ਉਹ ਕੋਹਲੀ ਦੇ ਵਕੀਲ ਵਜੋਂ ਵੀ ਪੇਸ਼ ਹੋਏ ਨੇ, ਉਸੇ ਹੀ ਕੋਹਲੀ ਦੇ ਵਕੀਲ ਦੇ ਵਜੋਂ ਜਿਹੜਾ ਕਿ 328 ਸਰੂਪ ਵਾਲੇ ਮਾਮਲੇ ਦੇ ਵਿੱਚ ਜਿਹੜੀ FIR ਦਰਜ ਹੋਈ ਆ, ਉਹਦੇ ਵਿੱਚ ਨਾਮਜ਼ਦ ਹੈ। ਹੁਣ ਇਹ ਕਨਫਲਿਕਟ ਆਫ ਇੰਟਰਸਟ ਹੈ ਜਾਂ ਫਿਰ ਜਾਣਬੁੱਝ ਕੇ ਜਿਹੜਾ ਉਹਨਾਂ ਨੂੰ ਪੇਸ਼ ਕੀਤਾ ਗਿਆ? ਜਦੋਂ ਇੱਕ ਵਕੀਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਉਹ ਪੈਸੇ ਵਾਪਸ ਕਰਾਉਣ ਦੇ ਵਾਸਤੇ ਪੇਸ਼ ਹੋ ਰਿਹਾ SGPC ਵੱਲੋਂ, ਤੇ ਦੂਜੇ ਪਾਸੇ ਜਿਹੜਾ ਵਿਅਕਤੀ 328 ਸਰੂਪ ਵਾਲੇ ਮਾਮਲੇ ਦੇ ਵਿੱਚ ਨਾਮਜ਼ਦ ਹੈ, ਉਹਦੇ ਵੱਲੋਂ ਵੀ ਅਦਾਲਤ ਦੇ ਵਿੱਚ ਉਹ ਪੇਸ਼ ਹੋ ਰਿਹਾ। ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਕੱਲ ਇਹ ਗੱਲ ਜਿਹੜੀ ਉਹ ਇਹ ਕਹੀ ਆ, ਬਹੁਤ ਅਹਿਮ ਹੈ ਇਹ। ਉਹਨਾਂ ਕਿਹਾ ਕਿ ਇਹ ਜਿਹੜੀ ਕਾਨੂੰਨੀ ਕਾਰਵਾਈ ਕਰਨ ਦੀ ਗੱਲ ਉਹਨਾਂ ਨੇ ਕਰਵਾਈ ਸੀ, ਪਰ ਜਦੋਂ ਇਹਦੇ ਵਿੱਚ ਐਸਐਸ ਕੋਹਲੀ ਦਾ ਨਾਮ ਆ ਗਿਆ ਤਾਂ ਉਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਹਫ਼ਤੇ ਦੇ ਵਿੱਚ ਹੀ ਜਿਹੜਾ ਮਤਾ ਸੀ ਉਹ ਬਦਲਿਆ ਤੇ ਇਹ ਕਹਿ ਦਿੱਤਾ ਕਿ ਇਹਦੇ ਉੱਤੇ ਕੋਈ ਕਾਨੂੰਨੀ ਕਾਰਵਾਈ ਨਹੀਂ ਕਰਵਾਈ ਜਾਊਗੀ। ਉਹਨਾਂ ਨੇ ਇੱਕ ਅਹਿਮ ਗੱਲ ਇਹਦੇ ਵਿੱਚ ਹੋਰ ਕਹੀ ਹੈ ਕਿ ਜੇ ਇਹ ਜਿਹੜੇ ਵਿਅਕਤੀ ਸੀ, ਜਿਹੜੇ 328 ਸਰੂਪ ਵਾਲੇ ਮਾਮਲੇ ਦੇ ਵਿੱਚ ਈਸ਼ਰ ਸਿੰਘ ਹੋਰਾਂ ਦੀ ਰਿਪੋਰਟ ਦੇ ਵਿੱਚ ਸ਼ਾਮਲ ਕੀਤੇ ਗਏ ਸਨ, ਜੇ ਉਹਦੇ ਵਿੱਚ ਐਸਐਸ ਕੋਹਲੀ ਹੋਰਾਂ ਦਾ ਨਾਮ ਨਾ ਸ਼ਾਮਲ ਹੁੰਦਾ ਤਾਂ ਇਹਦੇ ਉੱਤੇ ਕਾਨੂੰਨੀ ਕਾਰਵਾਈ ਤੁਰੰਤ ਜਿਹੜੀ ਉਹ ਹੋ ਜਾਣੀ ਸੀ।
ਜਿਹੜੇ ਇੱਕ ਕਿਉਂਕਿ ਜਿਹੜਾ ਪ੍ਰਾਈਵੇਟ ਚੈਨਲ ਹੈ, ਨਿੱਜੀ ਚੈਨਲ ਹੈ ਬਾਦਲ ਪਰਿਵਾਰ ਦਾ, ਜਿਹਨੂੰ ਕਲੇਮ ਵੀ ਕਰਦੇ ਨੇ ਸੁਖਬੀਰ ਸਿੰਘ ਬਾਦਲ ਹੁਰੀ ਕਿ ਉਹਨਾਂ ਦਾ ਚੈਨਲ ਹੈ, ਉਹਦੇ ਪੱਤਰਕਾਰ ਦੇ ਨਾਮ ਦੇ ਉੱਤੇ ਕਮਰਾ ਬੁੱਕ ਸੀ ਜਿੱਥੇ ਐਸਐਸ ਕੋਹਲੀ ਨੂੰ ਅਰੈਸਟ ਜਿਸ ਹੋਟਲ ਦੇ ਵਿੱਚੋਂ ਕੀਤਾ ਗਿਆ। ਉਹਨਾਂ ਦੇ ਨਿੱਜੀ ਚੈਨਲ ਦੇ ਇੱਕ ਮੇਨ ਪੱਤਰਕਾਰ ਜਿਹੜਾ, ਉਹਦੇ ਨਾਂ ਦੇ ਉੱਤੇ ਕਮਰਾ ਬੁੱਕ ਸੀ ਜਿੱਥੋਂ ਐਸਐਸ ਕੋਹਲੀ ਨੂੰ ਗ੍ਰਿਫਤਾਰ ਕੀਤਾ ਗਿਆ ਪੰਜਾਬ ਪੁਲਿਸ ਦੇ ਵੱਲੋਂ। ਸਵਾਲ ਜਿਹੜਾ ਹੁਣ ਇਹ ਆ ਕਿ ਇੱਕ ਬੰਦੇ ਨੂੰ ਕੌਣ ਪ੍ਰੋਟੈਕਟ ਕਰ ਰਿਹਾ? ਧਾਮੀ ਸਾਹਿਬ ਕਹਿੰਦੇ ਆ ਕਿ ਇਹ ਸਿੱਖ ਮਾਮਲਿਆਂ ਦੇ ਵਿੱਚ ਦਖਲ ਹੈ, ਜਦੋਂ ਕਿ ਗੁਰਸਿੱਖ ਜਿਹੜੇ ਨੇ, ਚਾਹੇ ਉਹ ਵਡਾਲਾ ਸਾਹਿਬ ਨੇ, ਚਾਹੇ ਉਹਨਾਂ ਦੇ ਨਾਲ ਸਾਥੀ ਜਿਹੜੇ ਬੈਠੇ ਉਹ ਨੇ, ਚਾਹੇ ਖੋਸਾ ਸਾਹਿਬ ਨੇ, ਜਾਂ ਜਿਹੜੇ ਵੱਖ-ਵੱਖ ਸਿੱਖ ਜਥੇਬੰਦੀਆਂ ਨੇ ਕੱਲ ਅੰਮ੍ਰਿਤਸਰ ਦੇ ਵਿੱਚ ਪ੍ਰੈਸ ਕਾਨਫਰੰਸ ਕੀਤੀਆਂ ਨੇ ਉਹ ਨੇ, ਕੀ ਉਹ ਗੁਰਸਿੱਖ ਨਹੀਂ? ਕੀ ਉਹਨਾਂ ਦਾ ਗੁਰੂ ਗ੍ਰੰਥ ਸਾਹਿਬ ਦੇ ਉੱਤੇ ਵਿਸ਼ਵਾਸ ਨਹੀਂ? ਉਹ ਇਹ ਗੱਲ ਕਹਿੰਦੇ ਕਿ ਇਹ ਮਾਮਲਾ ਸਾਹਮਣੇ ਆਉਣਾ ਚਾਹੀਦਾ ਤੇ ਅਸਲੀਅਤ ਜਿਹੜੀ ਆ ਉਹ ਸਾਹਮਣੇ ਆਉਣੀ ਚਾਹੀਦੀ ਹੈ। ਧਾਮੀ ਸਾਹਿਬ ਅਜੇ ਵੀ ਇਹ ਗੱਲ ਕਹਿ ਰਹੇ ਆ ਕਿ ਇਹ ਸਿੱਖ ਮਾਮਲਿਆਂ ਦੇ ਵਿੱਚ ਸਿੱਧਮ ਸਿੱਧਾ ਦਖਲ ਹੈ। ਇੱਕ ਸਵਾਲ ਜਿਹੜਾ, ਕਿਉਂਕਿ ਗਿਆਨੀ ਹਰਪ੍ਰੀਤ ਸਿੰਘ ਹੁਰੀ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਸਨ, ਉਸ ਵੇਲੇ ਉਹਨਾਂ ਨੇ ਇਹ ਕਿਹਾ ਸੀਗਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣਾ ਚੈਨਲ ਲਾਂਚ ਕਰੇ। ਉਹਨਾਂ ਨੇ ਟਾਈਮ ਲਿਮਿਟ ਦਿੱਤੀ ਸੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਉਹ ਚੈਨਲ ਲਾਂਚ ਕਿਉਂ ਨਹੀਂ ਕੀਤਾ, ਸਭ ਦੇ ਸਾਹਮਣੇ ਹੈ। ਉਹ ਇਸ ਕਰਕੇ ਨਹੀਂ ਕੀਤਾ ਕਿ ਜਿਹੜਾ ਬਾਦਲ ਪਰਿਵਾਰ ਦਾ ਚੈਨਲ ਹੈ ਉਹਦੇ ਉੱਤੇ ਗੁਰਬਾਣੀ ਟੈਲੀਕਾਸਟ ਕੀਤੀ ਜਾਂਦੀ ਹੈ। ਐਸਐਸ ਉਹਦਾ ਸਾਰਾ ਹਿਸਾਬ ਕਿਤਾਬ ਜਿਹੜਾ ਵਿਦੇਸ਼ਾਂ ਦੇ ਵਿੱਚ ਇੱਕ ਵੱਖਰੀ ਕੰਪਨੀ ਜਿਹੜੀ ਬਣੀ ਆ, ਉਹਦਾ ਸਾਰੀ ਡਿਟੇਲ ਜਿਹੜੀ ਉਹ ਰੱਖਦਾ। ਇਸ ਕਰਕੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਉਦੋਂ ਦੇ ਕਾਰਜਕਾਰੀ ਜਥੇਦਾਰ ਜਿਹੜੇ ਸਨ ਗਿਆਨੀ ਹਰਪ੍ਰੀਤ ਸਿੰਘ ਹੋਰੀ, ਉਹਨਾਂ ਦੇ ਵੱਲੋਂ ਦਿੱਤੇ ਗਏ ਆਦੇਸ਼ ਦੀ ਪਾਲਣਾ ਉਸ ਵੇਲੇ ਨਹੀਂ ਕੀਤੀ ਗਈ। ਇੱਕ YouTube ਦੇ ਉੱਤੇ ਚੈਨਲ ਬਣਾ ਕੇ ਉਹਦੇ ਉੱਤੇ SGPC ਜਿਹੜਾ ਜੀ ਉਹ ਲਿਖ ਦਿੱਤਾ ਗਿਆ, ਕਿਉਂਕਿ ਜੇ ਸੈਟੇਲਾਈਟ ਚੈਨਲ ਜੋ ਉਦੋਂ ਦੇ ਜਿਹੜੇ ਜਥੇਦਾਰ ਸਾਹਿਬ ਸਨ ਉਹਨਾਂ ਨੇ ਇਹ ਕਿਹਾ ਸੀਗਾ ਕਿ ਉਹ ਫ੍ਰੀ ਟੂ ਏਅਰ ਹੋਵੇ, ਉਹ ਚਾਹੇ ਤੁਹਾਡੇ ਚੈਨਲਸ ਨੇ, ਵਿਦੇਸ਼ਾਂ ਵਾਲੇ ਚੈਨਲਸ ਨੇ, ਜਿਹਨੂੰ ਵੀਡੀਓ ਚਾਹੀਦੀ ਆ ਉਹ ਵੀਡੀਓ ਲੈ ਲੇ, ਜਿਹਨੂੰ ਆਡੀਓ ਚਾਹੀਦੀ ਆ ਉਹ ਆਡੀਓ ਲੈ ਲੇ, ਤਾਂ ਕਿ ਗੁਰਬਾਣੀ ਦਾ ਪ੍ਰਸਾਰ ਤੇ ਪ੍ਰਚਾਰ ਜਿਹੜਾ ਉਹ ਹੋਰ ਵੱਡੇ ਪੱਧਰ ਤੇ ਹੋ ਸਕੇ। ਪਰ ਕਿਉਂਕਿ ਮੁਨਾਫਾ ਜਿਹੜਾ ਇੱਕੋ ਚੈਨਲ ਨੂੰ ਹੋਵੇ, ਇਸ ਕਰਕੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਉਦੋਂ ਦੇ ਕਾਰਜਕਾਰੀ ਜਥੇਦਾਰ ਜਿਹੜੇ ਸਨ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਆਦੇਸ਼ ਦੀ ਕੋਈ ਪਾਲਣਾ ਜਿਹੜੀ ਉਹ ਨਹੀਂ ਕੀਤੀ ਗਈ। ਹੁਣ ਸਾਰਾ ਜਿਹੜਾ ਜੀ ਜੇ ਤੁਸੀਂ ਦੇਖੋਗੇ, ਲੱਗੂਗਾ ਦੋ ਕੋਣਾਂ ਨੇ, ਤਿੰਨ ਕੋਣਾਂ ਨੇ, ਚਾਰ ਕੋਣਾਂ ਨੇ, ਕੋਣ ਜਿਹੜੀ ਆ ਉਹ ਆ ਕੇ ਉੱਥੇ ਹੀ ਜਿਹੜੀ ਉਹ ਮਿਲ ਜਾਂਦੀ ਹੈ। SGPC 75%, ਵਕੀਲ, ਫਿਰ ਉਹ ਵਿਅਕਤੀ 328 ਸਰੂਪਾਂ ਵਾਲਾ, ਫਿਰ ਉਹਦਾ ਵਕੀਲ, ਫਿਰ ਇੱਕ ਜਿਹੜਾ ਗੁਰਬਾਣੀ ਟੈਲੀਕਾਸਟ ਕਰਦਾ ਉਹਦਾ ਚੈਨਲ, ਉਹ ਚੈਨਲ, ਫਿਰ ਉਸ ਚੈਨਲ ਦਾ ਪੱਤਰਕਾਰ, ਉਹਦੇ ਨਾਂ ਦੇ ਉੱਤੇ ਕਮਰਾ ਬੁੱਕ, ਉੱਥੋਂ ਫਿਰ ਉਹ ਜਿਹੜਾ ਕੋਹਲੀ ਉਸ ਹੋਟਲ ਦੇ ਵਿੱਚ ਜਿਹੜਾ ਰਹਿ ਰਿਹਾ। ਇਹ ਸਾਰੀਆਂ ਕੋਣਾਂ ਜਿਹੜੀਆਂ ਇੱਕ ਪਰਿਵਾਰ ਦੇ ਆਲੇ ਦੁਆਲੇ ਜਿਹੜੀਆਂ ਉਹ ਘੁੰਮੀ ਜਾ ਰਹੀਆਂ ਨੇ ਔਰ ਉਸ ਪਰਿਵਾਰ ਨੂੰ ਪ੍ਰੋਟੈਕਟ ਕਰਨ ਦੇ ਵਾਸਤੇ ਉਹਦਾ ਬਿਜ਼ਨਸ ਜਿਹੜਾ ਉਹ ਚੱਲਦਾ ਰਹੇ, ਵੱਡੇ ਪੱਧਰ ਦੇ ਉੱਤੇ ਚੱਲਦਾ ਰਹੇ, ਇਸੇ ਕਰਕੇ ਬਾਕੀ ਚੈਨਲਸ ਦੇ ਵਾਸਤੇ ਜਿਹੜੀ ਆ ਉਹ ਗੁਰਬਾਣੀ ਨੂੰ ਟੈਲੀਕਾਸਟ ਕਰਨ ਨਹੀਂ ਦਿੱਤਾ ਜਾ ਰਿਹਾ ਪਿਛਲੇ ਸਾਲਾਂ ਤੋਂ। ਹੁਣ ਮੇਰਾ ਖਿਆਲ ਸਭ ਦੇ ਸਾਹਮਣੇ ਜਿਹੜੀ ਜੀ ਇਹ ਬਿਲਕੁਲ ਕ੍ਰਿਸਟਲ ਕਲੀਅਰ ਹੈ ਕਿ ਕਿਹਦੇ ਕਰਕੇ ਗਿਆਨੀ ਹਰਪ੍ਰੀਤ ਸਿੰਘ ਜੀ ਜਿਹੜੇ ਸਾਬਕਾ ਕਾਰਜਕਾਰੀ ਜਥੇਦਾਰ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ, ਉਹਨਾਂ ਦੇ ਆਦੇਸ਼ ਦੇ ਅਨੁਸਾਰ ਇਹ ਚੈਨਲ ਨਹੀਂ ਸੀ ਲਾਂਚ ਕੀਤਾ ਗਿਆ। ਜੇ ਇੱਕ ਪਾਸੇ ਇਹ ਕਿਹਾ ਜਾ ਰਿਹਾ ਹੈ ਕਿ ਉੱਥੋਂ ਜਿਹੜੇ ਕੋਈ ਵੀ ਆਦੇਸ਼ ਆਉਂਦਾ ਉਹ ਮੰਨਣਾ ਚਾਹੀਦਾ ਹਰੇਕ ਨੂੰ, ਔਰ ਇਹਦੇ ਵਿੱਚ ਕੋਈ ਸ਼ੱਕ ਵੀ ਨਹੀਂ, ਫਿਰ ਇਹ ਆਦੇਸ਼ ਜਿਹੜਾ ਸੀ ਉਹ ਕਿਉਂ ਨਹੀਂ ਮੰਨਿਆ ਗਿਆ? ਔਰ ਇੱਕ ਵਿਅਕਤੀ ਨੂੰ ਪ੍ਰੋਟੈਕਟ ਕਰਨ ਦੇ ਵਾਸਤੇ ਈਸ਼ਰ ਸਿੰਘ ਜੀ ਦੀ ਜਿਹੜੀ ਰਿਪੋਰਟ ਸੀ, ਜਿਹਦੇ ਵਿੱਚ ਉਹਨਾਂ ਨੇ ਇਹਨਾਂ ਵਿਅਕਤੀਆਂ ਨੂੰ ਦੋਸ਼ੀ ਬਣਾਇਆ ਸੀਗਾ, ਉਹਦੇ ਵਾਸਤੇ ਮਤਾ ਪੈਂਦਾ ਕਿ ਇਹਨਾਂ ਦੇ ਉੱਤੇ ਵਿਭਾਗੀ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ। ਉਸ ਮਤੇ ਨੂੰ ਜਿਹੜਾ ਉਹ ਖਤਮ ਕਰਨ ਦੇ ਵਾਸਤੇ ਅਗਲੇ 5-7 ਦਿਨਾਂ ਦੇ ਵਿੱਚ ਇੱਕ ਹੋਰ ਮਤਾ ਪੈ ਜਾਂਦਾ ਕਿ ਨਹੀਂ, ਇਹਦੇ ਉੱਤੇ ਕਾਨੂੰਨੀ ਕਾਰਵਾਈ ਨਹੀਂ ਕਰਨੀ, ਕਿਉਂਕਿ ਉਹਦੇ ਵਿੱਚ ਇੱਕ ਅਹਿਮ ਵਿਅਕਤੀ ਐਸਐਸ ਕੋਹਲੀ ਹੋਰਾਂ ਦਾ ਨਾਮ ਜਿਹੜਾ ਉਹ ਸ਼ਾਮਲ ਸੀਗਾ। ਇੱਕ ਵਿਅਕਤੀ ਨੂੰ ਕਿਉਂ ਇੰਨਾ ਪ੍ਰੋਟੈਕਟ ਕੀਤਾ ਜਾ ਰਿਹਾ, ਉਹਦੇ ਕੋਲੇ ਕੀ ਭੇਦ ਨੇ, ਉਹ ਕਿੱਥੇ ਰਹਿੰਦਾ ਰਿਹਾ, ਕਿਹੜੇ ਹੋਟਲਾਂ ਦੇ ਵਿੱਚ ਕੀ ਕੁਝ ਮੰਗਾਉਂਦੇ ਰਹੇ ਨੇ, ਕੀ ਕੁਝ ਚੱਲਦਾ ਰਿਹਾ, ਇਹਦੇ ਸੰਬੰਧੀ ਆਉਣ ਵਾਲੇ ਦਿਨਾਂ ਦੇ ਵਿੱਚ ਕੁਝ ਹੋਰ ਖੁਲਾਸੇ ਜਿਹੜੇ ਉਹ ਹੋਣ ਦੀ ਪੂਰੀ ਉਮੀਦ ਹੈ। ਮੈਂ ਧਾਮੀ ਸਾਹਿਬ ਨੂੰ ਇੱਕ ਵਾਰੀ ਫੇਰ ਬੇਨਤੀ ਕਰਨੀ ਚਾਹੁੰਦਾ ਕਿ ਜਿਹੜੀ ਸਿੱਟ ਬਣੀ ਹੈ, SIT ਜਿਹੜੀ ਬਣੀ ਹੈ, ਜਿਹਨੂੰ ਇੱਕ ਅਹਿਮ ਕਾਮਯਾਬੀ ਜਿਹੜੀ ਉਹ ਮਿਲੀ ਹੈ, ਜਿਹਦੇ ਵਿੱਚ ਇੱਕ ਵਿਅਕਤੀ ਅਰੈਸਟ ਹੋਇਆ, ਇਸ ਸਿੱਟ ਨੂੰ ਸਹਿਯੋਗ ਕੀਤਾ ਜਾਵੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਸ ਸਿੱਟ ਨੂੰ ਸਹਿਯੋਗ ਕਰੇ ਤਾਂ ਕਿ ਇਹ ਪਤਾ ਲਾਇਆ ਜਾ ਸਕੇ ਕਿ ਲਾਪਤਾ ਹੋਏ 328 ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਜਿਹੜੇ ਉਹ ਕਿੱਥੇ ਨੇ, ਉਹ ਕਿਸ ਜਗ੍ਹਾ ਦੇ ਉੱਤੇ ਨੇ। ਜੇ ਤੁਸੀਂ ਜਿਹੜੇ ਮੌਜੂਦਾ ਜਥੇਦਾਰ ਸਾਹਿਬ ਨੇ, ਜਿਹੜਾ ਉਹਨਾਂ ਨੇ ਉਸ ਦਿਨ ਲਿਖਤ ਰੂਪ ਦੇ ਵਿੱਚ ਜਿਹੜਾ ਜਾਰੀ ਕੀਤਾ ਆਦੇਸ਼, ਜੇ ਉਹਦੇ ਵਿੱਚ ਵੀ ਤੁਸੀਂ ਦੇਖੋਗੇ ਤਾਂ ਇਹ ਲਿਖਿਆ ਹੋਇਆ ਕਿ ਉਹਨਾਂ ਨੇ ਕਿਹਾ ਕਿ ਮੈਂ ਆਦੇਸ਼ ਕਰਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕਿ ਉਹ ਆਪਣੇ ਅਮਲੇ ਦੇ ਨਾਲ, ਆਪਣੇ ਸਾਧਨਾਂ ਦੇ ਨਾਲ ਇਹ ਪਤਾ ਕਰੇ ਕਿ ਉਹ 328 ਸਰੂਪ ਕਿੱਥੇ ਨੇ। ਇਹਦਾ ਮਤਲਬ ਉਹ ਵੀ ਮੰਨ ਰਹੇ ਨੇ ਕਿ ਅਜੇ ਤੱਕ ਪਤਾ ਨਹੀਂ ਲੱਗਿਆ, ਜਦੋਂ ਕਿ ਧਾਮੀ ਸਾਹਿਬ ਇੱਕੋ ਹੀ ਗੱਲ ਕਹਿ ਰਹੇ ਨੇ ਕਿ ਉਹ ਪਤਾ ਲੱਗ ਗਿਆ ਸੀ, ਉਹ ਤਾਂ ਫੰਡਾਂ ਦੀ ਹੇਰਾਫੇਰੀ ਸੀ, ਉਹ ਤਾਂ ਗਿਣਤੀ ਪੱਖੋਂ ਜਿਹੜੀ ਉਹ ਹੇਰਾਫੇਰੀ ਸੀ। ਸੋ SIT ਜਿਹੜੀ ਆ ਉਹ ਠੀਕ ਤਰੀਕੇ ਦੇ ਨਾਲ ਕੰਮ ਕਰੇ, ਇਹਦੀ ਜਾਂਚ ਜਿਹੜੀ ਆ ਉਹ ਸਿਰੇ ਲੱਗੇ। ਉਹਦੇ ਵਾਸਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਇਹ ਅਪੀਲ ਹੈ ਕਿ ਉਹ ਇਸ ਜਾਂਚ ਦੇ ਮਾਮਲੇ ਦੇ ਵਿੱਚ ਇਸ ਸਿੱਟ ਦੀ, SIT ਦਾ ਸਹਿਯੋਗ ਕਰੇ, ਜਿਹੜੀ ਕਿ ਸਮੂਹ ਦੁਨੀਆ ਦੇ ਵਿੱਚ ਰਹਿੰਦੇ ਗੁਰੂ ਨਾਨਕ ਨਾਮ ਲੇਵਾ ਜਿਹੜੇ ਸਿੱਖ ਭਾਈਚਾਰਾ ਹੈ ਜਾਂ ਗੁਰਬਾਣੀ ਨੂੰ ਜਿਹੜੇ ਮੰਨਣ ਵਾਲੇ ਲੋਕ ਨੇ, ਉਹਨਾਂ ਦੇ ਮਨਾਂ ਦੇ ਅੰਦਰ ਜਿਹੜੇ ਪੈਦਾ ਹੋਏ ਸਵਾਲ ਨੇ, ਉਹ ਸਵਾਲਾਂ ਦੇ ਜਵਾਬ ਮਿਲ ਸਕਣ।
ਉਹ 328 ਸਰੂਪਾਂ ਦਾ ਜਿਹੜਾ ਮੁੱਦਾ ਹੈ, ਉਹ ਜਾਣਬੁੱਝ ਕੇ ਉਛਾਲਿਆ ਜਾ ਰਿਹਾ ਹੈ। ਸਰੂਪ ਨਾ ਤਾਂ ਕਿਤੇ ਚੋਰੀ ਹੋ ਸਕਦੇ ਨੇ, ਨਾ ਕਿਤੇ ਗੁੰਮ ਹੋ ਸਕਦੇ ਨੇ। ਜਿਹੜੇ ਪ੍ਰੇਮੀ ਸਰੂਪ ਲੈਣ ਵਾਸਤੇ ਆਉਂਦੇ ਨੇ, ਉਹਨਾਂ ਦੇ ਸਰੂਪ ਦੇਣ ਤੋਂ ਪਹਿਲਾਂ ਪੂਰੀ ਪੜਤਾਲ ਕੀਤੀ ਜਾਂਦੀ ਹੈ। ਹਲਕਾ ਮੈਂਬਰ ਦੇ ਸਾਈਨ ਹੁੰਦੇ ਨੇ, ਹਲਕਾ ਪ੍ਰਚਾਰਕ ਦੇ ਸਾਈਨ ਹੁੰਦੇ ਨੇ, ਫਿਰ ਉਹਨਾਂ ਨੂੰ ਪਾਵਨ ਸਰੂਪ ਦਿੱਤਾ ਜਾਂਦਾ ਹੈ ਔਰ ਜਿਹਨੂੰ ਸਰੂਪ ਦਿੱਤਾ ਜਾਂਦਾ, ਉਹਦੇ ਪੂਰਨ ਤੌਰ ਤੇ ਐਡਰੈਸ ਹੁੰਦੇ ਨੇ। ਤਰਾਸਦੀ ਦੀ ਗੱਲ ਇਹ ਹੈ ਕਿ ਹਰ ਇੱਕ ਮਹਿਕਮੇ ਦੇ ਵਿੱਚ ਸਾਰੇ ਚੰਗੇ ਨਹੀਂ ਹੁੰਦੇ, ਸਾਰੇ ਮਾੜੇ ਨਹੀਂ ਹੁੰਦੇ। ਕੁਝ ਲੋਕ ਐਸੇ ਸੀ ਜਿਨ੍ਹਾਂ ਨੇ ਸਤਿਗੁਰਾਂ ਦੇ ਪਾਵਨ ਸਰੂਪ ਦੀ ਜਿਹੜੀ ਸੇਵਾ ਭੇਟਾ ਸੀ, ਉਹ ਖਜ਼ਾਨੇ ਵਿੱਚ ਜਮ੍ਹਾਂ ਨਹੀਂ ਕਰਵਾਈ, ਜਿਸ ਕਰਕੇ ਸਾਰਾ ਮੁੱਦਾ ਉਛਾਲਿਆ ਗਿਆ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਉਹਨਾਂ ਦੇ ਉੱਤੇ ਕਾਰਵਾਈ ਕੀਤੀ ਗਈ ਆ, ਮੁਅੱਤਲ ਕੀਤੇ ਗਏ ਨੇ, ਵਿਹਲੇ ਕੀਤੇ ਗਏ ਨੇ। ਇਹ ਪੰਥ ਨੂੰ ਇਸ ਮੁੱਦੇ ਦੇ ਜ਼ਿਆਦਾ ਉਛਾਲਣਾ ਨਹੀਂ ਚਾਹੀਦਾ, ਸਤਿਗੁਰਾਂ ਦੇ ਸਤਿਕਾਰ ਨੂੰ ਮੁੱਖ ਰੱਖਣਾ ਚਾਹੀਦਾ।
ਲੱਗਦਾ ਬਾਬਾ ਜੀ ਸਿਆਸਤ ਹੋ ਰਹੀ ਹੈ ਇਸ ਮੁੱਦੇ ਤੇ ਜ਼ਿਆਦਾ, ਜਿਹੜੀ ਪਾਰਟੀਆਂ ਸਿਆਸਤ ਕਰ ਰਹੀਆਂ ਇਸ ਮੁੱਦੇ ਤੇ?
ਆਹ ਸਿਆਸਤ ਪ੍ਰਤੱਖ ਤੌਰ ਤੇ ਸਿਆਸਤ ਹੀ ਹੈ।
ਜਿੱਦਾਂ SIT ਬਣਾਈ।
ਜਿਹੜੇ ਵੀ ਧਰਮ ਦੇ ਵਿੱਚ ਸਿਆਸਤ ਆ ਜਾਂਦੀ ਹੈ ਨਾ, ਉਹ ਧਰਮ ਨੂੰ ਗੰਧਲਾ ਕਰ